ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਦਾ visa ਆਫਿਕ ਤੋਂ ਸਨੇਹਾ ਮੈਮ। ਅੱਜ ਦਾ ਟੌਪਿਕ ਬੜਾ ਮਹੱਤਵਪੂਰਨ ਹੈ। Canada ਦੇ ਵਿੱਚ september intake ਦੇ ਲਈ ਕਿੰਨਾ ਖਰਚਾ ਆਏਗਾ, ਇਹ ਵਿਦਿਆਰਥੀਆਂ ਦੇ ਲਈ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਿਛਲੇ ਸਮਿਆਂ 'ਚ ਰਿਫਿਊਜ਼ਲਾਂ ਬਹੁਤ ਆਈਆਂ। ਕਈ ਏਜੰਟਸ ਜਾਂ ਕਈ ਕਾਲਜ ਯੂਨੀਵਰਸਿਟੀਜ਼ 6 ਮਹੀਨੇ ਦੀ fees ਲੈ ਰਹੇ ਨੇ। ਵਿਦਿਆਰਥੀ ਕਿੱਥੇ 1 ਸਾਲ ਦੀ fees ਦਵੇ, ਕਿੱਥੇ ਫੁੱਲ GIC ਦਵੇ, GIC ਦਵੇ ਨਾ ਦਵੇ, ਇਹ ਬਹੁਤ ਸਾਰੇ ਸਵਾਲ ਨੇ। ਸੋ ਇਹਦੇ ਉੱਪਰ ਹੀ, ਇਸੇ ਟੌਪਿਕ ਤੇ ਸਾਨੂੰ ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਸਨੇਹਾ ਮੈਮ। ਤੁਹਾਡਾ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਸ ਟੌਪਿਕ ਤੇ ਤੁਸੀਂ ਸਾਂਝੀ ਕਰੋ।
ਸੋ ਅੱਜ ਦਾ ਟੌਪਿਕ ਰਹੇਗਾ ਕਿ Canada study ਵੀਜ਼ੇ ਦਾ ਹੁਣ september intake ਦੀ ਕਾਸਟ ਕੀ ਹੈ, ਕਿਉਂਕਿ ਪਹਿਲੇ ਚੇਂਜਸ ਆਏ, ਰੂਲ ਸਮਝਣ ਨੂੰ ਟਾਈਮ ਲੱਗਾ। Then ਹੁਣ ਆਪਸ਼ਨਸ ਦੀ ਗੱਲ ਕਰੀਏ ਤਾਂ ਆਪਣੇ ਕੋਰਸ ਨੂੰ ਲੈ ਕੇ ਬਿਲਕੁਲ ਵੀ ਕੰਪਰੋਮਾਈਜ਼ ਨਾ ਕਰਨਾ। ਫਾਈਲ ਲਗਾਣੀ ਹੈ ਤਾਂ ਆਪਣਾ ਜਿਹੜਾ ਕਾਸਟ ਤੇ ਅੱਜ ਆਪਾਂ ਗੱਲ ਕਰਾਂਗੇ। ਸੋ ਕਾਸਟ ਦੀ ਗੱਲ ਕਰੀਏ ਤਾਂ ਟਿਊਸ਼ਨ fees. ਸੋ ਬਹੁਤ ਕਨਫਿਊਜ਼ਨ ਹੈ ਟਿਊਸ਼ਨ fees ਦੇ ਵਿੱਚ ਵੀ, ਕਿਉਂਕਿ ਕੁਝ ਯੂਨੀਵਰਸਿਟੀਜ਼ ਤੁਹਾਡੇ ਕੋਲ 6 ਮੰਥ ਦੀ ਟਿਊਸ਼ਨ fees ਲੈ ਲੈਂਦੀਆਂ, ਬਟ ਅਗਰ ਤੁਹਾਡੀ ਪ੍ਰੋਫਾਈਲ ਲੋ ਹੈਗੀ ਔਰ ਇਸ ਟਾਈਮ ਸਿਚੁਏਸ਼ਨ ਨੂੰ ਦੇਖੀਏ ਤਾਂ ਆਈ ਸੁਜੈਸਟ ਕਿ ਤੁਸੀਂ ਆਪਣੀ ਫੁੱਲ fees ਹੀ ਭਰ ਕੇ ਜਾਓ। ਔਰ ਫੁੱਲ fees ਦੀ ਅਗਰ ਗੱਲ ਕਰੀਏ ਤਾਂ 10,000 ਤੋਂ ਲੈ ਕੇ 20-25 ਹਜ਼ਾਰ ਕੈਨੇਡੀਅਨ ਡਾਲਰਸ ਦੇ ਵਿੱਚ ਤੁਹਾਡੀ fees ਆਉਂਦੀ ਹੈ, ਬਟ ਕਈ ਯੂਨੀਵਰਸਿਟੀਜ਼ ਤੁਹਾਨੂੰ ਬਹੁਤ ਅੱਛੀ ਸਕਾਲਰਸ਼ਿਪ ਵੀ ਦਿੰਦੀ ਹੈ। ਹੁਣ ਸਮਝਦਾਰੀ ਕੀ ਹੈਗੀ ਹੈ ਕਿ ਕੋਰਸ ਆਪਾਂ ਕਿਹੜਾ ਲਈਏ ਔਰ ਆਪਾਂ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਅੱਛੀ ਸਕਾਲਰਸ਼ਿਪ ਲਈਏ। ਉਹਦੇ ਲਈ ਤੁਹਾਡਾ ਜਿਹੜਾ ਅਸੈਸਮੈਂਟ ਕਰਵਾਉਣਾ ਆਪਣੀ ਪ੍ਰੋਫਾਈਲ ਨੂੰ ਬਹੁਤ ਜ਼ਰੂਰੀ ਹੈਗੀ ਆ। ਬਹੁਤ ਇੱਦਾਂ ਦੀਆਂ ਯੂਨੀਵਰਸਿਟੀਜ਼ ਹੈਗੀਆਂ ਜਿਹੜੀਆਂ ਬਹੁਤ ਅੱਛੀ ਤੁਹਾਨੂੰ ਸਕਾਲਰਸ਼ਿਪ ਦਿੰਦੀਆਂ ਵਾ। Then ਤੁਹਾਡੀ GIC ਤੇ ਆ ਜਾਂਦੇ ਆ। ਸੋ GIC ਜਿਹੜੀ ਤੁਹਾਡੀ ਹੈਗੀ ਆ, ਉਹ 20,635 ਆ। ਅਪਰੋਕਸੀਮੇਟਲੀ 12.5 ਲੱਖ ਤੱਕ ਤੁਹਾਡੀ GIC ਜਾਂਦੀ ਆ, ਉਹ ਵੀ ਫੁੱਲ ਪੇ ਕਰਨੀ ਆ। ਦੇਖੋ, fees ਫੁੱਲ ਪੇ ਹੋ ਗਈ, GIC ਫੁੱਲ ਪੇ ਹੋ ਗਈ ਔਰ ਥਰਡ ਜਿਹੜਾ ਸਟੈਪ ਹੈਗਾ ਵਾ, ਉਹ ਤੁਹਾਡੀ ਹੈਗੀ ਆ ਨੈਕਸਟ ਈਅਰ ਦੀ fees. ਜਿੰਨੀ ਤੁਹਾਡੀ ਨੈਕਸਟ ਈਅਰ ਦੀ fees ਹੈਗੀ ਆ, ਓਨੇ ਤੁਸੀਂ ਫੰਡਸ ਵੀ ਦਿਖਾਓ। ਨੋ ਡਾਊਟ ਇੱਕ ਮੀਡੀਓਕਰ ਫੈਮਿਲੀ ਲਈ ਇਸ ਟਾਈਮ ਫਾਈਲ ਲਗਾਣੀ ਬਹੁਤ ਮੁਸ਼ਕਿਲ ਹੋਏਗੀ, ਬਟ ਅਗਰ ਤੁਸੀਂ ਇਹ ਪੈਰਾਮੀਟਰਸ ਪੂਰੇ ਨਹੀਂ ਕਰਦੇ ਆ, then I suggest you wait ਕਰ ਲਓ ਜਾਂ ਫਿਰ ਕਿਸੇ ਹੋਰ ਕੰਟਰੀ ਨੂੰ ਪਿਚ ਕਰ ਲਓ। ਬਟ ਅਗਰ ਤੁਸੀਂ Canada ਲਗਾਉਣਾ ਹੈ ਤਾਂ ਤੁਸੀਂ ਹੁਣ ਕਿਸੇ ਵੀ ਚੀਜ਼ ਤੇ ਲੈਕ ਨਾ ਕਰੋ। ਜਿੰਨੀਆਂ ਰਿਫਿਊਜ਼ਲਸ ਆਈਆਂ, ਨੋ ਡਾਊਟ 70 ਟੂ 80% ਰਿਫਿਊਜ਼ਲਸ ਆਈਆਂ, ਉਹਨਾਂ ਵਿੱਚ ਕਾਫੀ ਰੀਜ਼ਨਸ ਇਹੀ ਆ, ਕਈਆਂ ਨੇ ਆਪਣੀ GIC ਫੁੱਲ ਪੇ ਨਹੀਂ ਕੀਤੀ, ਕਈਆਂ ਨੇ ਟਿਊਸ਼ਨ ਫੀ ਨਹੀਂ ਕੀਤੀ, ਫੰਡਸ ਨਹੀਂ ਦਿਖਾਏ ਔਰ ਤੁਹਾਡਾ ਸੋਰਸ ਆਫ ਇਨਕਮ।
ਉਹ ਵੀ ਓਨਾ ਹੀ ਇੰਪੋਰਟੈਂਟ ਆ ਕਿ ਤੁਹਾਡੇ ਪੈਰੈਂਟਸ ਦੀ ਜਿਹੜੀ ITR ਹੋਣੀ ਚਾਹੀਦੀ ਹੈ, ਉਹ 10 ਤੋਂ 12 ਲੱਖ ਦੇ ਵਿੱਚ ਹੋਵੇ। ਅਗਰ ਤੁਹਾਡੇ ਮੇਨ ਫਾਦਰ ਦੀ 6-7 ਲੱਖ ਆ, ਤਾਂ ਮਦਰ ਦੀ ਵੀ ITRs ਨਾਲ ਦਿਖਾ ਦਿਓ, CA report ਦਿਖਾਓ, ਕਿਉਂਕਿ ਹੁਣ ਜਿਹੜੀ ਫਾਈਲ ਹੈਗੀ ਆ, ਉਹ ਤੁਹਾਡੀ ਜਨਰਲ ਕੈਟਾਗਰੀ ਦੇ ਵਿੱਚ ਲੱਗਣੀ ਆ। ਸਮਝੋ ਗੱਲ ਨੂੰ, ਪਹਿਲੇ SDS, ਨਾਨ sds ਸੀਗਾ, ਬਟ ਹੁਣ ਜਨਰਲ ਕੈਟਾਗਰੀ 'ਚ ਫਾਈਲ ਲੱਗਣ ਕਰਕੇ ਤੁਹਾਨੂੰ ਸਾਰੇ ਆਪਣੇ ਪੈਰਾਮੀਟਰਸ ਕੰਪਲੀਟ ਕਰਨੇ ਪੈਣਗੇ। ਪਲੱਸ ਸਿਚੁਏਸ਼ਨ ਰਿਫਿਊਜ਼ਲਸ ਦੀ ਹੈਗੀ ਆ, ਤਾਂ ਅਸੀਂ ਕਿਤੇ ਵੀ ਲੈਕ ਨਹੀਂ ਕਰ ਸਕਦੇ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਆਪਣੀ ਅਸੈਸਮੈਂਟ ਫ੍ਰੀ ਆਫ ਕਾਸਟ ਕਰਵਾ ਸਕਦੇ ਹੋ, ਕਿਉਂਕਿ ਦੇਖੋ, ਅਸੈਸਮੈਂਟ ਪ੍ਰੋਪਰ ਇੱਕ ਐਕਸਪਰਟ ਹੀ ਕਰ ਸਕਦਾ। ਨੋ ਡਾਊਟ ਸਟੂਡੈਂਟ ਬਹੁਤ ਸਮਝਦਾਰ ਆ, ਉਹਨੂੰ ਪਤਾ ਕਿਹੜੇ ਕਾਲਜ ਦੀ ਕੀ fees ਆ, ਸਭ ਕੁਝ ਆਨਲਾਈਨ ਆ, ਬਟ ਫੇਰ ਵੀ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਵਾ ਕਿ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਕਿੱਥੇ ਕਿੱਥੇ ਆਪਸ਼ਨਸ ਹੈਗੀਆਂ। ਉਹਦੇ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ, ਸਨੇਹਾ ਮੈਮ ਸਾਡੇ ਨਾਲ ਮੌਜੂਦ ਸੀ ਦਾ ਵੀਜ਼ਾ ਆਫਿਸ ਤੋਂ। ਸੋ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਕੋਈ ਕਨਫਿਊਜ਼ਨ ਹੈ, ਉਸ ਨੂੰ ਦੂਰ ਕਰੋ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।